ਤੁਹਾਨੂੰ ਸਭ ਨੂੰ ਪਤਾ ਹੈ ਕਿ ਟੂਰਿਸਟ ਵੀਜ਼ਾ ਦੇ ਰਿਜ਼ਲਟ ਆਣੇ ਸ਼ੁਰੂ ਹੋ ਗਏ ਹੈ ਤੇ ਹਰ ਇੱਕ ਡਾਕੂਮੈਂਟ ਟੂਰਿਸਟ ਵੀਜ਼ਾ ਲੈਣ ਵਾਸਤੇ ਬਹੁਤ ਜ਼ਰੂਰੀ ਹੈ। ਉਹਨਾਂ ਵਿੱਚੋਂ ਇੱਕ ਡਾਕੂਮੈਂਟ ਹੈ ਪ੍ਰੋਪਰਟੀ ਵੈਲੂਏਸ਼ਨ ਸੀਏ ਰਿਪੋਰਟ। ਬਹੁਤ ਬੰਦਿਆਂ ਨੂੰ ਭੁਲੇਖਾ ਭੁਲੇਖਾ ਰਹਿ ਜਾਂਦਾ ਆ ਕਿ ਸਾਡੇ ਨਾਂ ਤੇ ਕੋਈ ਲੈਂਡ, ਗੋਲਡ ਜਾਂ ਐਫ ਡੀ, ਕੋਈ ਐਗਰੀਕਲਚਰ ਲੈਂਡ ਨਹੀਂ ਹੈ ਤੇ ਆਪਾਂ ਸੀਏ ਰਿਪੋਰਟ ਪ੍ਰੋਪਰਟੀ ਵੈਲੂਏਸ਼ਨ ਕਿੱਦਾਂ ਰੈਡੀ ਕਰੀਏ। ਜ਼ਰੂਰੀ ਨਹੀਂ ਕਿ ਤੁਹਾਡੇ ਨਾਂ ਤੇ ਹੋਵੇ, ਉਹ ਤੁਹਾਡੇ ਮਦਰ, ਫਾਦਰ, ਦਾਦਾ, ਦਾਦੀ ਦੇ ਨਾਂ ਤੇ ਚੱਲੇਗਾ। ਬਸ ਇੱਕ ਤੁਸੀਂ ਸੀਏ ਨਾਲ ਗੱਲ ਕਰਨੀ, ਆਪਣੇ ਸੀਏ ਨਾਲ ਗੱਲ ਕਰਨੀ ਹੈ ਕਿ ਸਾਡੇ ਨਾਂ ਤੇ ਪ੍ਰੋਪਰਟੀ ਵੈਲੂਏਸ਼ਨ ਰੈਡੀ ਕਰ ਲਓ, ਉਹ ਤੁਹਾਡੇ ਨਾਂ ਤੇ ਰੈਡੀ ਹੋ ਜਾਏਗੀ। ਉਹ ਜਦੋਂ ਰੈਡੀ ਹੋ ਜਾਂਦੀ ਹੈ, ਉਹਦੇ ਵਿੱਚ ਆਪਾਂ ਐਕਚੁਅਲ ਵੈਲਿਊ ਜਿਹੜੀ ਪੈਸਿਆਂ ਵਿੱਚ ਹੁੰਦੀ ਹੈ, ਉਹ ਆਪਾਂ ਅੰਬੈਸੀ ਨੂੰ ਸ਼ੋਅ ਕਰ ਸਕੀਏ ਕਿ ਸਾਡੇ ਕੋਲ ਇੰਨੇ ਲੱਖਾਂ ਦੀ ਪ੍ਰੋਪਰਟੀ ਹੈ, ਇੰਨੇ ਵਹੀਕਲ ਹੈ, ਉਹ ਮੇਰੇ ਨਾਂ ਤੇ ਹੈ ਤੇ ਅਗਰ ਮੈਨੂੰ ਟੂਰਿਸਟ ਵੀਜ਼ਾ ਮਿਲਦਾ ਆ, ਮੈਂ ਉੱਥੇ ਜਾ ਕੇ ਰਹਿਣ ਨਹੀਂ ਲੱਗਾ, ਕੋਈ ਉੱਥੇ ਜਾ ਕੇ ਕੰਮ ਨਹੀਂ ਕਰਨ ਲੱਗਾ, ਮੈਂ ਸਿਰਫ ਇੱਥੇ ਘੁੰਮਣ ਫਿਰਨ ਆਇਆ, ਕਿਉਂਕਿ ਮੇਰੇ ਕੋਲ ਲੱਖਾਂ ਦੀ ਪ੍ਰੋਪਰਟੀ, ਲੱਖਾਂ ਦੇ ਵਹੀਕਲ, ਜਿੱਦਾਂ ਟਰੈਕਟਰ ਹੋ ਗਿਆ, ਗੋਲਡ, ਐਫ ਡੀ ਹੋ ਗਈ, ਕਿ ਮੈਂ ਉੱਥੇ ਛੱਡ ਕੇ ਇੱਥੇ ਰਹਿਣ ਨਹੀਂ ਲੱਗਾ। ਜੇ ਤੁਸੀਂ ਚਾਹੁੰਦੇ ਹੋ ਟੂਰਿਸਟ ਵੀਜ਼ਾ ਲੈਣ ਵਾਸਤੇ ਆਪਾਂ ਤੁਹਾਡੀ ਹੈਲਪ ਕਰੀਏ ਤੇ ਤੁਹਾਨੂੰ ਹਰ ਇੱਕ ਡਾਕੂਮੈਂਟ ਦੀ ਡਿਟੇਲ ਦਈਏ ਵੀਜ਼ਾ ਲੈਣ ਵਾਸਤੇ, ਤੁਸੀਂ ਖੁਦ ਆਪਣਾ ਵੀਜ਼ਾ ਲੈ ਸਕਦੇ ਹੋ। ਜੇ ਤੁਸੀਂ ਚਾਹੁੰਦੇ ਹੋ ਕਿ ਮੈਂ ਵੀਜ਼ਾ ਆਪਣਾ ਖੁਦ ਲਵਾਂ, ਅੱਜ ਹੀ ਸਾਡੀ ਟੀਮ ਨਾਲ ਕੰਟੈਕਟ ਕਰੋ। ਧੰਨਵਾਦ।